ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪ ਸਭ ਦਾ ਨਿਹਾਲ ਸਟਾਕ, ਮਤਲਬ ਤੁਹਾਡਾ ਮੈਂ ਆਪਣਾ ਨਿਹਾਲਦੀਪ, YouTube channel Nihal stock ਤੇ ਇਸ ਚੈਨਲ ਤੇ ਤੁਹਾਡਾ ਸਵਾਗਤ ਆ। ਸਾਰੇ ਜਣਿਆਂ ਨੂੰ ਬਹੁਤ ਹੀ ਇੱਕ ਜ਼ਰੂਰੀ ਜਾਣਕਾਰੀ ਦੇਣੀ ਆ ਵੀ ਆਪਣੇ ਕੋਲ ਨਵਾਂ ਬੇਲਣਾ ਜਿਹੜਾ ਆਪਾਂ ਹੋਰ ਲਿਆਂਦਾ। ਇਹ ਸੈਕਿੰਡ ਆਪਣਾ ਸੈਟਅਪ ਇੱਥੇ ਸ਼ੁਰੂ ਕੀਤਾ। ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦਾ ਹੋਣਾ ਕਿ ਮੈਂ ਇਹ ਸਭ ਕਿਉਂ ਕਰਦਾ, ਮੀਨ ਟੂ ਸੇ ਪੁਰਾਣਾ ਬੇਲਣਾ ਸੀਗਾ ਇੱਥੇ ਲੱਗਾ, ਫਿਰ ਆਪਾਂ ਉਹ ਕਿੱਥੇ ਗਿਆ? ਮਿੱਤਰੋ, ਆਪਾਂ ਕੰਮ ਨੂੰ ਹੌਲੀ ਹੌਲੀ ਵਧਾ ਰਹੇ ਹਾਂ ਤੇ ਇਹ ਹੁਣ ਇੱਥੇ ਸੈਟਅਪ ਰਹਿਣਾ ਹੈ, because ਇਹ ਮੂਵੇਬਲ ਨਹੀਂਗਾ, ਇਹ ਚੱਲ ਨਹੀਂ ਸਕਦਾ। ਇੱਕ ਥਾਂ ਤੇ ਇਹਨੂੰ ਰੱਖਣਾ ਆ ਤਾਂ ਜੋ ਆਪਣੀ ਇਹ ਦੁਕਾਨ ਦਾ ਜਿਹੜਾ ਕੰਮ ਚੱਲਦਾ ਰਹੇ। ਜਿਹੜਾ ਆਪਣਾ ਡਰਾਈਵ ਕਰਨ ਵਾਲਾ ਬੇਲਣਾ ਆ, ਉਹ ਆਪਾਂ ਲੈ ਗਏ ਆ ਆਪਣੇ ਟਿਕਾਣੇ ਤੇ, ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਬਿਲਕੁਲ ਦਿਖਾਵਾਂਗੇ। ਤੇ ਇਸ ਬੇਲਣੇ ਦਾ ਵੀ ਉਹੀ ਕੰਮ ਆ, ਘਲਾੜਾ ਕਹਿ ਲਓ, ਮਸ਼ੀਨ ਕਹਿ ਲਓ, ਰੋ ਮਸ਼ੀਨ ਕਹਿ ਲਓ, ਗੰਨੇ ਦਾ ਰਸ ਕੱਢਣ ਵਾਲੀ ਮਸ਼ੀਨ ਕਹਿ ਲਓ, ਜੋ ਵੀ ਨਾਮ ਦੇਣਾ ਆਪਾਂ ਦੇ ਸਕਦੇ ਹਾਂ। ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਵੈਲਿਊਏਬਲ ਕਮੈਂਟ ਜ਼ਰੂਰ ਦੱਸਣੇ ਆ ਕਿ ਤੁਹਾਨੂੰ ਮੇਰਾ ਵੇਲਣਾ ਕਿੱਦਾਂ ਲੱਗਾ। ਬਾਕੀ ਜਿਹੜੀਆਂ ਇਹਦੀਆਂ ਫੋਟੋਜ਼ ਹੈਗੀਆਂ ਆ ਜਾਂ ਫਿਰ ਅਪਕਮਿੰਗ ਵੀਡੀਓਜ਼ ਹੈਗੀਆਂ ਆ, ਉਹ ਇੰਸਟਾਗ੍ਰਾਮ ਅਕਾਊਂਟ ਕਿਰਤ ਕਮਾਈ ਤੋਂ ਤੁਹਾਨੂੰ ਮਿਲ ਜਾਣਗੀਆਂ।